ਦਸਵੰਧ ਦੀ ਮਹੱਤਤਾ। ਦਸਵੰਧ ਦਾ ਸਮਾਜਿਕ ਪ੍ਰਭਾਵ ਕੀ ਹੈ? ਦਸਵੰਧ ਰੁਕਾਵਟਾਂ ਨੂੰ ਤੋੜਨ ਅਤੇ ਮਜ਼ਬੂਤ ਸਮਾਜ ਦਾ ਨਿਰਮਾਣ ਕਰਨ ਵਾਸਤੇ ਮਦਦ ਕਰਦਾ ਹੈ। ਕੀ ਤੁਸੀਂ ਕਦੇ ਦਸਵੰਧ ਦੇਣ ਦੀ ਅਸਲ ਸ਼ਕਤੀ ਬਾਰੇ ਸੋਚਿਆ ਹੈ? ਦਸਵੰਧ ਸਿਰਫ ਪਦਾਰਥਾਂ ਦਾ ਹੀ ਨਹੀਂ, ਸਗੋਂ ਇਸ ਦਾ ਕੁਝ ਡੂੰਘਾ, ਕੁਝ ਰੂਹਾਨੀ ਅਰਥ ਹੈ। ਦਸਵੰਧ ਮੀਨਸ ਡੋਨੇਟ ਕਰਨਾ, ਦਾਨ ਕਰਨਾ, ਚੈਰਿਟੀ ਕਰਨਾ। ਆਓ ਆਪਾਂ ਇਸ ਦੀ ਸ਼ਕਤੀ ਬਾਰੇ ਜਾਣਦੇ ਹਾਂ। waheguru ਜੀ ਕਾ khalsa, ਸ੍ਰੀ waheguru ਜੀ ਕੀ ਫਤਿਹ। ਦਸਵੰਧ ਕੀ ਹੈ? ਦਸਵੰਧ ਕਿਉਂ ਕੱਢਣਾ ਹੈ? ਜੇ ਮਨੁੱਖ ਦਸਵੰਧ ਨਹੀਂ ਕੱਢਦਾ ਹੈ ਤਾਂ ਮਨੁੱਖ ਤੇ ਉਸ ਦਾ ਕੀ ਪ੍ਰਭਾਵ ਪੈਂਦਾ ਹੈ? ਆ ਇਹਦੇ ਆਪਾਂ ਇਸ ਨੂੰ ਸਰਵਣ ਕਰਦੇ ਹਾਂ ਕਿ ਸਾਡੇ ਸਤਿਗੁਰ ਨੇ ਸਾਡੇ ਵਾਸਤੇ ਦਸਵੰਧ ਕਿਉਂ ਲਾਜ਼ਮੀ ਕੀਤਾ ਤੇ ਕਿਉਂ ਦਸਵੰਧ ਕੱਢਣਾ ਹੈ। ਆਪਣੇ ਸਿੱਖਾਂ ਵਾਸਤੇ ਗੁਰੂ ਦਾ ਉਪਦੇਸ਼ ਹੈ ਕਿ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਹ ਸਿੱਖ ਜੀਵਨ ਦੇ ਤਿੰਨ ਥੰਮ੍ਹ ਹਨ, ਇਹ ਤਿੰਨ ਪਿੱਲਰ ਹਨ ਜੋ ਕਿ ਸਿੱਖ ਜੋ ਕਿ ਇੱਕ ਟਰਾਈਪੋਡ ਦੀ ਤਰ੍ਹਾਂ ਹੈ। ਇਹ ਤਿੰਨੋਂ ਦੇ ਤਿੰਨੋਂ ਥੰਮ੍ਹ, ਇਹ ਤਿੰਨੋਂ ਤਿੰਨੋਂ ਪਿੱਲਰ, ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ, ਇਹ ਟਰਾਈਪੋਡ ਦੀ ਤਰ੍ਹਾਂ ਤਿੰਨ ਥੰਮ੍ਹ ਹਨ। ਕੋਈ ਇੱਕ ਟੰਗ ਵੀ ਇਸ ਦੀ, ਇੱਕ ਥੰਮ੍ਹ ਵੀ ਡਿੱਗ ਪਵੇ ਤਾਂ ਟਰਾਈਪੋਡ ਖੜਾ ਨਹੀਂ ਰਹਿ ਸਕਦਾ। ਅਤੇ ਇਸੇ ਤਰ੍ਹਾਂ ਹੀ ਇਹ ਤਿੰਨ ਥੰਮ੍ਹ ਬਹੁਤ ਜ਼ਰੂਰੀ ਨੇ। ਇਹ ਕੀ ਨੇ? ਗੁਰੂ ਕੇ ਸਿੱਖ ਵਾਸਤੇ ਧਰਮ ਕਰਮ ਦੀਆਂ ਤਿੰਨੋਂ ਹੀ ਟੰਗਾਂ, ਤਿੰਨੋਂ ਹੀ ਸਤੰਭ ਮਜ਼ਬੂਤ ਹੋਣੇ ਚਾਹੀਦੇ ਹਨ, ਤਾਈਓ ਹੀ ਇਸ ਦੀ ਹਰ ਮੈਦਾਨ ਫਤਿਹ ਹੋਵੇਗੀ ਅਤੇ ਬੋਲਬਾਲੇ ਹੋਣਗੇ। ਜੋ ਗੁਰੂ ਦਾ ਸਿੱਖ ਨਾਮ ਨਹੀਂ ਜਪਦਾ, ਉਸ ਨੂੰ ਸਤਿਗੁਰ ਕਹਿੰਦੇ ਹਨ, ਧ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ। ਪਰਮਾਤਮਾ ਦੇ ਸੱਚੇ ਨਾਮ ਤੋਂ ਬਿਨਾਂ ਮਨੁੱਖ ਦੇ ਜੀਵਨ ਦੇ ਵਿੱਚ ਉਸ ਨੂੰ ਹਮੇਸ਼ਾ ਫਿਟਕਰਾਂ ਹੀ ਪੈਂਦੀਆਂ ਨੇ, ਉਸ ਦਾ ਜੀਵਨ ਧ੍ਰਿਗ ਹੋ ਜਾਂਦਾ ਹੈ। ਜੋ ਗੁਰੂ ਕਾ ਸਿੱਖ ਕਿਰਤ ਕਰਦਾ ਹੈ ਪਰ ਦਸਵੰਧ ਨਹੀਂ ਦਿੰਦਾ, ਵੰਡ ਨਹੀਂ ਛਕਦਾ, ਤਾਂ ਸਮਝੋ ਉਸ ਦੀ ਇੱਕ ਟੰਗ, ਉਸ ਦਾ ਇੱਕ ਥੰਬ ਟੁੱਟ ਜਾਂਦੀ ਹੈ। ਪਰ ਜੇ ਕੋਈ ਕਿਰਤ ਨਹੀਂ ਕਰਦਾ ਤਾਂ ਵੰਡ ਕੇ ਕੀ ਖਾਵੇਗਾ, ਦਸਵੰਧ ਕਿੱਥੋਂ ਕੱਢੇਗਾ? ਵਿਹਲੜ ਤੇ ਮਖੁੱਟ ਬੰਦੇ ਦੀਆਂ ਤਾਂ ਦੋ ਥੰਬ ਜਾਂਦੀਆਂ ਲੱਗਦੀਆਂ ਨੇ। ਉਸ ਦੀ ਝਾਂਕ ਤਾਂ ਗੋਲਕ ਤੇ ਹੀ ਟਿਕੀ ਰਹਿੰਦੀ ਹੈ, ਦੂਸਰੇ ਦੇ ਧਨ ਤੇ ਹੀ ਟਿਕੀ ਰਹਿੰਦੀ ਹੈ ਕਿ ਕਿਸ ਚਲਾਕੀ ਤੋਂ ਹੇਰਾਫੇਰੀ ਨਾਲ ਗੋਲਕ ਨੂੰ ਆਪਣੇ ਵੱਸ ਕਰ ਸਕੇ ਅਤੇ ਦੂਸਰਿਆਂ ਦੀ ਕਮਾਈ ਨੂੰ ਹੜਪ ਕਰ ਸਕੇ। ਅਜਿਹਾ ਆਦਮੀ ਤੇ ਨਾਮ ਵੀ ਨਹੀਂ ਜਪ ਸਕੇਗਾ, ਭਾਵੇਂ ਲੋਕਾਂ ਨੂੰ ਚਿੱਟੇ ਚੰਗੇ ਪਾ ਕੇ ਜਿੰਨੇ ਮਰਜ਼ੀ ਚਲਿੱਤਰ ਕਰਕੇ ਦਿਖਾਉਂਦਾ ਫਿਰੇ। ਅਜਿਹਾ ਮਨੁੱਖ ਬਗਲਾ ਭਗਤ ਤਾਂ ਬੇਸ਼ੱਕ ਬਣ ਜਾਵੇ, ਪਰ ਸੱਚਿਆਰ ਸਿੱਖ ਹੋਣ ਦੀ ਪਦਵੀ ਤੋਂ ਬਿਨਾਂ ਕੁਝ ਨਹੀਂ ਸਕਦਾ। ਖੋਟੇ ਦਾ ਖੋਟਾ ਹੀ ਰਹੇਗਾ, ਪਰਮਾਤਮਾ ਦੇ ਖਜ਼ਾਨੇ 'ਚ ਨਹੀਂ ਪੈ ਸਕੇਗਾ, ਖੋਟਾ ਬਾਹਰ ਹੀ ਸੁੱਟਿਆ ਜਾਵੇਗਾ, ਉਸ ਨੂੰ ਕਿਧਰੇ ਵੀ ਕੋਈ ਵੀ ਥਾਂ ਨਹੀਂ ਮਿਲੇਗੀ।
ਇਸ ਨੂੰ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਆਪਣੀ ਕੁਛ ਕਰੋ ਕਮਾਈ, ਰਹਿਤ ਦਿਓ ਦਸਵੰਧ ਬਣਾਈ। ਮਨੁੱਖ ਦੇ ਕੋਲ ਜੋ ਬਾਹਰੀ ਸੰਪਦਾ ਹੈ, ਧਨ ਹੈ, ਜੋ ਕਿਰਤ ਕਰਕੇ ਕਮਾਇਆ, ਪਰਮਾਤਮਾ ਨੇ ਇੱਕ ਨਿਯਮ ਬਣਾ ਦਿੱਤਾ ਕਿ ਇਸ ਦੇ ਵਿੱਚ ਜੋ ਦਸਵਾਂ ਹਿੱਸਾ ਹੈ ਉਹ ਤੇਰਾ ਨਹੀਂ ਹੈ, ਉਹ ਧਰਮ ਦਾ ਹੈ। ਉਹ ਧਰਮ ਦੇ ਪ੍ਰਚਾਰ ਵਾਸਤੇ ਖਰਚ ਹੋਵੇ, ਉਹ ਗੁਰਦੁਆਰੇ ਦੀ ਸੰਭਾਲ ਵਾਸਤੇ ਖਰਚ ਕਰ, ਲੋਕਾਂ ਤੱਕ ਧਰਮ ਪਹੁੰਚ ਸਕੇ ਇਸ ਤੇ ਖਰਚ ਕਰ। ਇਸ ਕਰਕੇ ਦਸਵੰਧ ਦੀ ਪ੍ਰਥਾ ਚਲਾ ਦਿੱਤੀ। ਕਿੰਨਾ ਹਿੱਸਾ ਦੇਣਾ ਇਹ ਕਿਸੇ ਹੋਰ ਧਰਮ ਵਿੱਚ ਸਪਸ਼ਟ ਨਹੀਂ ਹੈ, ਪਰ ਗੁਰੂਆਂ ਨੇ ਕਮਾਈ ਦਾ ਦਸਵਾਂ ਹਿੱਸਾ, ਦਸਵੇਂ ਹਿੱਸੇ ਨੂੰ ਦਸਵੰਧ ਲਾਜ਼ਮੀ ਕੀਤਾ ਸਿੱਖ ਵਾਸਤੇ। ਦਸਵੰਧ ਗੁਰੂ ਦਾ ਹੈ, ਇਹ ਤੇਰਾ ਨਹੀਂ ਹੈ। ਜੇ ਮਨੁੱਖ ਨੇ ਦਸਵੰਧ ਦੇ ਖਾਤੇ ਤੇ ਖਰਚ ਨਹੀਂ ਕੀਤਾ ਤੇ ਫਿਰ ਕੀ ਹੋਵੇਗਾ ਇਸ ਦਸਵੰਧ ਦਾ? ਇਸ ਨੂੰ ਕਹਿੰਦੇ ਨੇ ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਸੰਸਾਰ ਵਿੱਚ ਮਾਇਆ ਦੇ ਜੋ ਮਨੁੱਖ ਕਮਾਉਂਦਾ ਉਸਦੇ ਚਾਰ ਹਿੱਸੇ ਬਣਦੇ ਹਨ: ਧਰਮ, ਰਾਜਾ, ਚੋਰ ਤੇ ਅਗਨੀ। ਜਿਹੜਾ ਮਨੁੱਖ ਧਰਮ ਨੂੰ ਤਿਆਗ ਦੇਵੇ ਅਥਵਾ ਧਰਮ ਦੇ ਖਰਚ ਨਾ ਕਰੇ ਦਸਵਾਂ ਹਿੱਸਾ, ਉਸ ਤੋਂ ਬਾਕੀ ਦੇ ਤਿੰਨ ਹਿੱਸੇ ਵੀ ਨਾਰਾਜ਼ ਹੋ ਜਾਂਦੇ ਹਨ। ਕਿਸੇ ਨਾ ਕਿਸੇ ਢੰਗ ਦੇ ਨਾਲ ਧਨ ਨੂੰ ਕਾਬੂ ਹੀ ਕਰ ਲੈਂਦੇ ਹਨ, ਉਹ ਉਸ ਦਸਵੰਧ ਉਸ ਮਨੁੱਖ ਕੋ ਵੀ ਨਹੀਂ ਰਹਿੰਦਾ। ਜੋ ਮਾਇਆ ਧਰਮ ਦੇ ਲੇਖੇ ਲੱਗ ਕੇ ਵਧਣੀ ਫੁੱਲਣੀ ਸੀ, ਉਹਨੂੰ ਚੋਰ ਲੈ ਜਾਏਗਾ, ਉਹਦੀ ਚੋਰੀ ਹੋ ਜਾਏਗੀ, ਉਹਦਾ ਡਾਕਾ ਹੋ ਜਾਏਗਾ, ਉਹ ਤੇਰੇ ਕੋਲ ਨਹੀਂ ਰਹਿਣੀ। ਜਾਂ ਰਾਜੇ ਰਾਜਾ ਲੈ ਜਾਏਗਾ, ਸਰਕਾਰਾਂ ਲੈ ਜਾਣਗੀਆਂ, ਟੈਕਸ ਚਲਾ ਜਾਏਗਾ, ਉਹ ਮਨੁੱਖ ਕੋਲ ਨਹੀਂ ਰਹੇਗਾ। ਜਾਂ ਅੱਗ ਤੇ ਅੱਗ ਦੇ ਹਿੱਸੇ 'ਚ ਭੇਟ ਚੜ੍ਹ ਜਾਏਗਾ, ਜਾਂ ਉਸ ਨੂੰ ਪਾਣੀ ਰੋੜ ਕੇ ਲੈ ਜਾਏਗਾ, ਪਰ ਉਹ ਪੂਰੀ ਤਰੀਕੇ ਨਾਲ ਮਨੁੱਖ ਕੋ ਵੀ ਨਹੀਂ ਰਹੇਗਾ। ਇਸੇ ਕਰਕੇ ਕਿਹਾ, ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਦਸਵੰਧ ਮਨੁੱਖ ਲਈ ਲਾਜ਼ਮੀ ਹੈ। ਦਸਵੰਧ ਸਮੇਂ ਦਾ ਤੇ ਦਸਵੰਧ ਆਪਣੀ ਕਿਰਤ ਦੇ ਵਿੱਚੋਂ ਕੀਤੀ ਹੋਈ ਕਮਾਈ ਦਾ ਦਸਵਾਂ ਹਿੱਸਾ, ਦੋਨੋਂ ਸਿੱਖ ਵਾਸਤੇ ਲਾਜ਼ਮੀ ਹੈ। ਪੁਰਾਣੇ ਸਮੇਂ ਵਿੱਚ ਗੁਰੂਆਂ ਦੇ ਸਿੱਧਕੀ ਸਿੱਖ ਜੋ ਆਪਣੇ ਘਰਾਂ ਦੇ ਵਿੱਚ ਹੀ ਗੋਲਕਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਦਸਵੰਧ ਰਕਮ ਉਹਨਾਂ ਵਿੱਚ ਪਾਉਣ ਲੱਗ ਪਏ। ਜਦੋਂ ਗੋਲਕ ਭਰ ਜਾਂਦੀ ਤਾਂ ਉਹ ਗੋਲਕ ਦੀ ਸਾਰੀ ਰਕਮ ਖੁਦ ਆਪ ਹੀ ਮੁਖੀਏ ਸਿੱਖਾਂ ਰਾਹੀਂ ਗੁਰਦੁਆਰੇ ਪਹੁੰਚਾ ਦਿੰਦੇ ਸੀ। ਗੁਰੂਆਂ ਦੇ ਸਿੱਖਾਂ ਵਾਸਤੇ ਗੋਲਕ ਰੱਖਣੀਆਂ ਤੇ ਦਸਵੰਧ ਦੇਣਾ ਜ਼ਰੂਰੀ ਸੀ ਅਤੇ ਅੱਜ ਵੀ ਜ਼ਰੂਰੀ ਹੈ। ਹਰ ਗੁਰਸਿੱਖ ਵਾਸਤੇ ਗੁਰੂ ਦਾ ਹੁਕਮ ਹੈ ਕਿ ਦਸਵੰਧ ਅਥਵਾ ਆਪਣੇ ਕਰਮ ਦੀਆਂ ਜੋ ਕਮਾਈ ਹੈ, ਉਹ ਦਸਾਂ ਨੌਹਾਂ ਦੀ ਕਿਰਤ ਹੈ, ਕਰਨੀ ਹੈ ਅਤੇ ਆਪਣੀ ਕਿਰਤ ਕਮਾਈ ਦਾ ਘੱਟੋ ਘੱਟ ਦਸਵਾਂ ਹਿੱਸਾ ਗੁਰੂ ਦੁਆਰੇ ਅਰਪਣ ਚੜਾ ਕੇ ਆਉਣਾ ਹੈ, ਦੇ ਕੇ ਆਉਣਾ ਹੈ, ਧਰਮ ਦੇ ਲਈ, ਪ੍ਰਚਾਰ ਦੇ ਲਈ, ਗੁਰਦੁਆਰੇ ਦੀ ਸੇ ਗੁਰਦੁਆਰੇ ਸੰਭਾਲ ਲਈ। ਇਹਨੂੰ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਫਰਮਾਨ ਕੀਤਾ ਹੈ, ਘਾਲਿ ਖਾਇ ਕਿਛ ਹਥਹੁ ਦੇਇ, ਨਾਨਕ ਰਾਹੁ ਪਛਾਣੈ ਸੋਇ। ਮਨੁੱਖ ਕਮਾਈ ਕਰੇ ਤੇ ਉਸ ਦਾ ਦਸਵੰਧ ਗੁਰਦੁਆਰੇ ਦੇ ਕੇ ਆਵੇ, ਧਰਮ ਦੇ ਪ੍ਰਚਾਰ ਵਾਸਤੇ ਖਰਚੇ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਕੜੇ ਸ਼ਬਦਾਂ ਵਿੱਚ ਇਸ ਨੂੰ ਇਸ ਤਰ੍ਹਾਂ ਕਹਿੰਦੇ ਨੇ, ਜੋ ਗੁਰੂ ਦਾ ਸਿੱਖ ਦਸਵੰਧ ਨਹੀਂ ਕੱਢਦਾ, ਉਸ ਤੇ ਤਾਂ ਕਿਸੇ ਕਿਸਮ ਦਾ ਭਰੋਸਾ ਜਾਂ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ। ਦਸਵੰਧ ਗੁਰ ਨਹੀਂ ਦੇਵਈ, ਝੂਠ ਬੋਲ ਜੋ ਖਾਏ, ਕਹੇ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਕੁਛ ਨਾ ਵਿਸਾਏ। ਉਹਦਾ ਵਸਾਹ ਨਹੀਂ ਕੀਤਾ ਜਾ ਸਕਦਾ, ਉਸ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਜੋ ਮਨੁੱਖ ਦਸਵੰਧ ਨਹੀਂ ਕੱਢਦਾ ਪਰਮਾਤਮਾ ਵਾਸਤੇ। ਦਸਮ ਗ੍ਰੰਥ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਜੋ ਬਾਬੇ ਕੇ ਦਾਨ ਨਾ ਦੇਹੈ, ਤਿਨ ਕੇ ਗਹਿ ਬਾਬਰ ਕੇ ਲਹਿ। ਜੋ ਮਨੁੱਖ ਦਸਵੰਧ ਪਰਮਾਤਮਾ ਦੇ ਲਈ ਖਰਚ ਨਹੀਂ ਕਰਦਾ, ਉਹ ਸਰਕਾਰਾਂ ਖੋਹ ਲੈਂਦੀਆਂ, ਜਾਂ ਤਾਂ ਪਾਣੀ 'ਚ ਰੁੜ ਜਾਂਦਾ ਜਾਂ ਅੱਗ ਦੀ ਭੇਟ ਚੜ੍ਹ ਜਾਂਦਾ, ਉਸ ਮਨੁੱਖ ਕੋਲ ਵੀ ਨਹੀਂ ਬਚਦਾ। ਦਸਵੰਧ ਰੱਖ ਲੈਣਾ ਇਦਾਂ ਹੈ ਜਿੱਦਾਂ ਗੁਰੂ ਦੇ ਧਨ ਤੇ ਛਾਪਾ ਮਾਰ ਲੈਣਾ, ਚੋਰੀ ਕਰ ਲੈਣਾ। ਜੋ ਮਨੁੱਖ ਦਸਵੰਧ ਨਹੀਂ ਦੇਵੇਗਾ, ਉਸ ਨੂੰ ਪਰਮਾਤਮਾ ਦਾ ਚੋਰ ਮੰਨਿਆ ਜਾਵੇਗਾ। ਮਨੁੱਖ ਕਹਿੰਦਾ ਮੈਂ ਮਿਹਨਤ ਨਾਲ ਕਮਾਇਆ, ਬਰਬਾਦ ਹੋ ਗਿਆ, ਚੋਰੀ ਹੋ ਗਿਆ, ਅੱਗ ਦੀ ਭੇਟ ਚੜ੍ਹ ਗਿਆ, ਠੱਗ ਠੱਗ ਲੈ ਗਏ ਤੇ ਬਿਮਾਰੀ ਤੇ ਖਰਚ ਹੋ ਗਿਆ। gurbani ਕਹਿੰਦੀ ਹੈ ਕਿ ਇਹ ਦਸਵੰਧ ਤੇਰਾ ਨਹੀਂ ਸੀ, ਜਦੋਂ ਤੂੰ ਢੰਗ ਨਾਲ ਖਰਚ ਨਹੀਂ ਕੀਤਾ ਤਾਂ ਹੁਣ ਬੇਢੰਗੇ ਤਰੀਕੇ ਨਾਲ ਨਿਕਲੇਗਾ। ਧਨ ਕੇ ਭਾਗੀ ਚਾਰ ਹੈ, ਧਰਮ, ਚੋਰ, ਨਿਰਪ, ਆਗ। ਇਹ ਬੇਢੰਗੇ ਢੰਗ ਨਾਲ ਨਿਕਲੇਗਾ। ਕਿਉਂ? ਕਿਉਂਕਿ ਇਹ ਦਸਵੰਧ ਤੂੰ ਗੁਰੂ ਦਾ ਸੀ, ਗੁਰੂ ਤੇ ਖਰਚ ਨਹੀਂ ਕੀਤਾ। ਜਦੋਂ ਮਨੁੱਖ ਦਸਵੰਧ ਸਹੀ ਢੰਗ ਨਾਲ ਧਰਮ ਲਈ ਖਰਚ ਕਰਦਾ ਹੈ, ਦਿੰਦਾ ਹੈ, ਤਾਂ ਮਨੁੱਖ ਦਾ ਜੋ ਮਨ ਹੈ, ਉਹ ਮਨ ਨੂੰ ਵੀ ਨਕੇਲ ਪੈ ਜਾਂਦੀ ਹੈ ਅਤੇ ਧਨ ਤਾਂ ਹੈ ਹੀ ਦਾਤੇ ਦਾ। ਜਦ ਸਰੀਰ ਪਰਮਾਤਮਾ ਨੇ ਦਿੱਤਾ, ਇਸ ਨਾਲ ਜੋ ਧਨ ਕਮਾਇਆ ਇਹ ਤਾਂ ਹੈ ਹੀ ਪਰਮਾਤਮਾ ਦਾ। ਗੁਰੂ ਕੇ ਸਿੱਖ ਦਾ ਆਪਣਾ ਤਾਂ ਕੁਝ ਵੀ ਨਹੀਂ, ਸਭ ਕੁਝ ਗੁਰੂ ਦਾ ਹੀ ਹੈ। ਜਦ ਘਰ ਇਹ ਜਿਹੜਾ ਸਰੀਰ ਹੈ ਇਹ ਗੁਰੂ ਕੋਲ ਬਹਿ ਕਰ ਦਿੱਤਾ, ਗੁਰੂ ਦੇ ਲੇਖੇ ਲਾ ਦਿੱਤਾ, ਤਾਂ ਆਪਣਾ ਤਾਂ ਕੁਝ ਵੀ ਨਾ ਰਿਹਾ। ਮੇਰਾ ਘਰ ਦੀ ਥਾਂ ਤੇਰਾ ਘਰ ਬਣ ਗਿਆ, ਤੇਰਾ ਘਰ, ਮੇਰਾ ਘਰ ਨਹੀਂ, ਤੇਰਾ ਘਰ ਬਣ ਗਿਆ। ਫਿਰ ਉਸ ਘਰ ਵਿੱਚ ਪਰਮਾਤਮਾ ਦਾ ਵਾਸ ਹੋ ਗਿਆ, ਪਰ ਘਰ ਨੂੰ ਭਾਗ ਲੱਗ ਗਏ, ਹਨੇਰਾ ਦੂਰ ਹੋ ਗਿਆ। ਮਾਲਕ ਦੇ ਪ੍ਰਕਾਸ਼, ਪਰਮਾਤਮਾ ਦੇ ਪ੍ਰਵੇਸ਼ ਕਰਨ ਦੇ ਨਾਲ ਜਗਮਾ ਉੱਠੇ ਘਰ, ਕੋਠੀ, ਦੁਰਗੰਧ ਦੀ ਥਾਂ ਸੁਗੰਧ ਦੀਆਂ ਲਪਟਾਂ ਆਉਣ ਲੱਗ ਪਈਆਂ। ਗੁਰੂ ਕੋਲ ਸੀਸ ਦੇਣ ਨਾਲ, ਸੀਸ ਵੇਚਣ ਦੇ ਨਾਲ ਗੰਧ ਦਾ ਭਰਿਆ ਸਰੀਰ ਰੂਪੀ ਜਿਹੜਾ ਭਾਂਡਾ ਹੈ, ਇਹ ਸਵਾਰਿਆ ਗਿਆ। ਅੰਮ੍ਰਿਤ ਪੈਣ ਨਾਲ ਪਵਿੱਤਰ ਹੋ ਗਿਆ, khalsa ਬਣ ਗਿਆ। ਹਾਂਜੀ, khalsa ਬਣ ਗਿਆ, ਆਪਣੇ ਗੁਰੂ ਦਾ ਖਾਸ ਰੂਪ ਹੋ ਗਿਆ। khalsa ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਸੋ ਇਹ ਦਸਵੰਧ ਹਰ ਮਨੁੱਖ ਵਾਸਤੇ ਲਾਜ਼ਮੀ ਹੈ। ਹਰ ਮਨੁੱਖ ਨੇ ਇਹ ਦਸਵੰਧ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਉਸ ਤੋਂ ਕੱਢਣਾ ਹੈ ਤੇ ਇਸ ਦਾ ਜੋ ਦਸਵਾਂ ਹਿੱਸਾ ਹੈ, ਉਹ ਗੁਰਦੁਆਰੇ ਦੀ ਉਸਾਰੀ ਵਾਸਤੇ, ਧਰਮ ਦੇ ਪ੍ਰਚਾਰ ਵਾਸਤੇ ਖਰਚ ਕਰਨਾ ਹੈ ਤੇ ਦਸਵੰਧ ਕੱਢਣਾ ਹੈ ਟਾਈਮ ਦਾ। ਹਰ ਰੋਜ਼ ਮਨੁੱਖ ਜੇ ਪੰਦਰਾਂ ਘੰਟੇ ਜਾਗਦਾ ਹੈ, ਕੰਮ ਕਰਦਾ ਹੈ, ਕਿਰਤ ਕਰਦਾ ਹੈ ਸਾਰਾ ਦਿਨ, ਤੇ ਘੰਟਾ ਉਸ ਦਾ ਜਾਪ ਕਰਨਾ ਹੈ। ਜੋ ਦਸਵੰਧ ਹੈ, ਉਹ ਇੱਕ ਘੰਟੇ ਦਾ ਜਾਪ ਮਨੁੱਖ ਨੇ ਹਰ ਰੋਜ਼ ਕਰਨਾ ਹੈ, ਸਿਮਰਨ ਕਰਨਾ ਹੈ, ਗੁਰਦੁਆਰੇ ਜਾਣਾ ਹੈ, ਸੇਵਾ ਕਰਨੀ ਹੈ, ਮਨੁੱਖਤਾ ਦੀ, ਧਰਮ ਦਾ ਪ੍ਰਚਾਰ ਕਰਨਾ ਹੈ। ਸੋ ਇਹ ਦਸਵੰਧ ਗੁਰੂਆਂ ਨੇ ਲਾਜ਼ਮੀ ਕੀਤਾ। ਤੋ ਇਹ ਜਿਹੜੇ ਧਰਮ ਦੇ ਜਿਹੜੇ ਤਿੰਨ ਮੇਨ ਸਤੰਭ ਹਨ, ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ, ਇਹ ਇਹ ਸਿੱਖੀ ਦਾ ਮੇਨ ਸਤੰਭ ਹੈ। ਇਹ ਤਿੰਨ ਮੇਨ ਸਤੰਭ ਹੈ ਜਿਸ ਦੇ ਉੱਤੇ ਸਿੱਖੀ ਖੜੀ ਹੈ। ਕੋਈ ਇੱਕ ਵੀ ਸਤੰਭ ਇਸ ਚੋਂ ਗਿਰੇਗਾ ਤਾਂ ਮਨੁੱਖ ਸਿੱਖੀ ਤੋਂ ਥੱਲਾ ਚਲਾ ਜਾਏਗਾ, ਕਿਰਦਾਰ ਤੋਂ ਥੱਲੇ ਚਲੇ ਜਾਏਗਾ। ਇਹ ਸੀ ਦਸਵੰਧ ਦੀ ਮਹੱਤਤਾ, ਦਸਵੰਧ ਦਾ ਸਮਾਜਿਕ ਪ੍ਰਭਾਵ। ਦਸਵੰਧ ਸਮਾਜ ਨੂੰ ਸਮਾਜ ਦਾ ਨਿਰਮਾਣ ਕਰਦਾ ਹੈ ਤੇ ਰੁਕਾਵਟਾਂ ਨੂੰ ਤੋੜਦਾ ਹੈ। ਇਹ ਇਸ ਦੀ ਅਸਲ ਸ਼ਕਤੀ ਹੈ। ਇਤਨੀ ਕੁ ਹਾਜ਼ਰੀ ਕਬੂਲ ਕਰਨਾ। ਸਾਰਿਆਂ ਦਾ ਬਹੁਤ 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 ਧੰਨਵਾਦ। ਭੁੱਲ ਚੁੱਕ ਦੀ ਖਿਮਾ, ਜੇ ਕੋਈ ਗੁਸਤਾਖੀ ਹੋ ਗਈ ਹੋਵੇ, ਪਰਮਾਤਮਾ ਦਾ ਚਾਕਰ ਜਾਣ ਕੇ ਗੁਸਤਾਖੀ ਮਾਫ ਕਰਨਾ। ਆਪ ਸਾਰਿਆਂ ਦੀ ਧੂੜ ਚਰਨ ਧੂੜ ਜਾਣ ਕੇ ਗੁਸਤਾਖੀ ਮਾਫ ਕਰਨਾ। ਰੱਬ ਅੱਗੇ ardaas ਬੇਨਤੀ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਕਥਾ ਦਾ ਬਲ ਬਖਸ਼ਣਾ ਜੀ। ਪਰਮਾਤਮਾ ਬਖਸ਼ਣਯੋਗ ਨੇ, ਆਪੇ ਬਖਸ਼ ਲੈਣਗੇ। ਦਾਸ ਦੀ ਫਤਿਹ ਕਬੂਲ ਕਰਨੀ ਜੀ। waheguru ਜੀ ਕਾ khalsa, ਸ੍ਰੀ waheguru ਜੀ ਕੀ ਫਤਿਹ।